ਹਾਂਜੀ ਦੋਸਤੋ, Kudrat Dairy Farm Dr Sukhchain Singh channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸੋ ਦੋਸਤੋ, ਅੱਜ ਆਪਾਂ ਕਾਫੀ ਦਿਨਾਂ ਬਾਅਦ ਵੀਡੀਓ ਸਟਾਰਟ ਕਰਨ ਲੱਗੇ ਆ। ਸੋ ਬਹੁਤ ਭਰਾਵਾਂ ਦੇ ਮੈਸੇਜ ਵੀ ਆਉਂਦੇ ਆ ਵੀ ਅਸੀਂ ਨਵਾਂ ਫਾਰਮ ਖੋਲ੍ਹਣਾ, ਉਹਦੇ ਬਾਰੇ ਵੀ ਆਪਾਂ ਦੱਸਿਆ। ਹੁਣ ਆਪਾਂ ਇੱਕ ਦੱਸਿਆ ਸੀਗਾ ਵੀ ਜਿਹੜਾ Dairy farm ਕਾਮਯਾਬ ਹੋਏ ਆ, ਕਿੰਨਾ ਲੋਕਾਂ ਦੇ ਫਾਰਮ ਕਾਮਯਾਬ ਹੋਏ ਆ। ਸੋ ਬੜੇ ਭਰਾ ਸਾਨੂੰ ਵੀ ਮੈਸੇਜ ਕਰਦੇ ਆ ਵੀ ਇਹ ਫਲਾਨੇ ਬੰਦੇ ਦਾ Dairy farm ਕਾਮਯਾਬ ਹੋਇਆ, ਫਲਾਨਾ ਬੰਦੇ ਦਾ ਕਾਮਯਾਬ ਹੋਇਆ, ਤੁਸੀਂ ਕਹਿੰਦੇ ਜੇ ਕੰਮ ਨਾ ਕਰੋ। ਜਾਂ ਮੈਨੂੰ ਬੜੇ ਜ਼ਿਆਦਾ ਬੰਦੇ ਇਹ ਗੱਲ ਮੈਸੇਜ ਕਰ ਦੇਣਗੇ, ਤੁਸੀਂ ਆਹ ਕਿਉਂ ਕੀਤਾ ਹੋਇਆ ਜੇ ਸਾਨੂੰ ਕਹਿੰਦੇ ਜੇ ਨਾ ਕਰੋ। ਸੋ ਵੇਖੋ, ਪਹਿਲਾਂ ਮੈਂ ਫੀਲਡ ਦੇ ਵਿੱਚ ਪ੍ਰੈਕਟਿਸ ਦੇ ਤੌਰ 'ਤੇ ਮੈਂ ਕੰਮ ਕਰਦਾ। ਸੋ ਜਦੋਂ ਮੈਂ ਉਸ ਪ੍ਰੈਕਟਿਸ ਦੀ ਲਾਈਨ ਤੋਂ ਥੋੜ੍ਹਾ ਜਿਹਾ ਹਟ ਕੇ ਆਪਦਾ ਫਾਰਮ ਸਟਾਰਟ ਕੀਤਾ, ਆਪਦਾ ਫਾਰਮ ਕੰਟੀਨਿਊ ਕੀਤਾ, ਫਿਰ ਮੈਨੂੰ ਪਤਾ ਲੱਗਿਆ ਵੀ ਫਾਰਮ ਦੇ ਵਿੱਚ ਕਿੰਨਾ ਘਾਟਾ ਤੇ ਕਿੰਨਾ ਵਾਧਾ ਤੇ ਮੁਨਾਫਾ ਕਦੋਂ ਹੈ ਤੇ ਲਾਸ ਕਦੋਂ ਹੈ। ਸੋ ਸਾਰੀਆਂ ਗੱਲਾਂ, ਕਿਉਂਕਿ ਕਈ ਵਾਰੀ ਕੀ ਹੁੰਦਾ, ਕੁਛ ਬੰਦੇ ਹੁਣ ਜੇ ਅਸੀਂ ਪ੍ਰੈਕਟਿਸ ਕਰੀ ਜਾਂਦੇ, ਅਸੀਂ ਘਰਾਂ 'ਚ ਜਾਈ ਜਾਂਦੇ, ਸਾਨੂੰ ਪਤਾ ਹੀ ਨਹੀਂ ਮੱਝਾਂ 'ਚੋਂ ਬਚਦਾ ਕੀ ਹੈ ਤੇ ਸਾਨੂੰ ਪ੍ਰੋਫਿਟ ਕੀ ਹੈ ਤੇ ਲਾਸ ਕੀ ਹੈ, ਕਿਉਂਕਿ ਸਾਡਾ ਕੰਮ ਹੋਇਆ ਟਰੀਟਮੈਂਟ ਕੀਤਾ, ਟਰੀਟ ਕੀਤਾ ਐਨੀਮਲ ਨੂੰ, ਫੀਸ ਲਈ ਤੇ ਘਰੇ ਆ ਗਏ। ਸੋ ਜਦੋਂ ਅਸੀਂ ਆਪਦਾ ਖੁਦ ਫਾਰਮ ਕੀਤਾ, ਸਾਨੂੰ ਪਤਾ ਲੱਗਾ ਵੀ ਇਹਦੇ ਵਿੱਚ ਕਿੰਨੀਆਂ ਕਮੀਆਂ ਨੇ, ਕਿੰਨੀਆਂ ਬਿਮਾਰੀਆਂ ਨੇ, ਕਿੰਨੇ ਲਾਸ ਆ, ਕਿੰਨਾ ਕੁਛ। ਸੋ ਸਾਰੀਆਂ ਗੱਲਾਂ ਦੇ ਮੈਨੇਜ ਦੇ ਕਰਕੇ ਬਹੁਤ ਸੱਜਣਾਂ ਦੇ ਫੋਨ ਵੀ ਆਉਂਦੇ ਆ ਵੀ ਅਸੀਂ ਫਾਰਮ ਖੋਲ੍ਹਣਾ, ਕਿਵੇਂ ਖੋਲ੍ਹੀਏ, ਕਿਵੇਂ ਸਟਾਰਟ ਕਰੀਏ। ਸੋ ਮੈਂ ਓਬਵੀਅਸਲੀ ਉਹਨਾਂ ਨੂੰ ਇਹ ਗੱਲ ਕਹਿਣਾ ਹੁੰਦਾ ਵੀ ਬਿਲਕੁਲ ਸੋਚ ਸਮਝ ਕੇ ਕਰਿਓ। ਇਹ ਬਹੁਤ ਡਿਫੀਕਲਟ, ਬਹੁਤ ਔਖਾ, ਮਤਲਬ ਕਿ ਬਹੁਤ ਸਬਰ ਵਾਲਾ, ਮਤਲਬ ਹੌਸਲੇ ਵਾਲਾ ਕੰਮ ਹੈ। ਇਹ ਨਹੀਂ ਹੈਗਾ ਵੀ ਆਪਾਂ ਅੱਜ ਸ਼ੁਰੂ ਕਰ ਲਈਏ, ਪਿਛਲੇ ਹਫ਼ਤੇ ਨੂੰ ਮੁੜ ਕੇ ਬਾਅਦ 'ਚ ਆਪਾਂ ਵੇਖੀਏ ਬਣਿਆ ਕੀ। ਸੋ ਉਹ ਗੱਲਾਂ ਦੇ ਨਾਲ ਆਪਾਂ ਅੱਜ, ਸੋ ਮੈਨੂੰ ਇੱਕ ਦੋ ਭਰਾਵਾਂ ਦੇ ਫੋਨ ਆਏ ਸੀ ਵੀ ਸਾਡੇ ਨੇੜੇ ਇੱਕ ਬੰਦਾ, ਉਹਦਾ ਫਾਰਮ ਬੜਾ ਕਾਮਯਾਬ ਹੈ, ਤੁਸੀਂ ਕਹਿੰਦੇ ਕੰਮ ਨਾ ਕਰੋ, ਗਾਵਾਂ ਦਾ ਫਾਰਮ ਨਾ ਖੋਲ੍ਹੋ। ਸੋ ਮੈਂ ਤੁਹਾਨੂੰ ਦੱਸਦਾ ਵੀ ਫਾਰਮ ਕਿਹਨਾਂ ਦੇ ਕਾਮਯਾਬ ਨੇ, ਕਿਹੜੇ ਲੋਕਾਂ ਦੇ ਕਾਮਯਾਬ ਨੇ। ਤੁਸੀਂ ਆਪਦੇ ਇਰਦ ਗਿਰਦ ਆਲੇ ਦੁਆਲੇ ਦੇਖਿਓ, ਫਿਰ ਮੇਰੇ ਨਾਲ ਮੈਨੂੰ ਕਾਲ ਕਰਿਓ ਵੀ ਜਿਹੜੇ ਕੁਛ ਕੁ ਪਰਸੈਂਟ ਹੋਣਗੇ ਜਿਹੜੇ ਬੰਦੇ ਮਤਲਬ ਕਿ ਇਕੱਲੇ ਫਾਰਮ 'ਤੇ ਡਿਪੈਂਡ ਨੇ, ਬਾਕੀ ਜਿਹੜੇ ਬੰਦਿਆਂ ਦੇ ਸੋਰਸ ਹੋਰ ਨੇ, ਕੰਮ ਹੋਰ ਨੇ। ਸੋ ਮੈਂ ਤੁਹਾਨੂੰ ਦੱਸਦਾ ਵੀ Dairy farm ਕਿੰਨਾ ਲੋਕਾਂ ਦੇ ਕਾਮਯਾਬ ਹੋਏ ਨੇ। ਮੈਂ ਆਪਦੇ ਇਲਾਕੇ ਦੀ ਗੱਲ ਕਰਦਾ, ਮੇਰੇ ਨੇੜੇ ਜਿੰਨਾ ਕੁ ਮੈਂ ਫੀਲਡ ਦੇਖੀ ਏ, ਮੇਰੇ ਲਾਗੇ ਦੋ Dairy farm ਬਹੁਤ ਵਧੀਆ ਕਾਮਯਾਬ ਨੇ। ਇੱਕ ਇੱਥੇ ਮੇਰੇ ਵੱਡੇ ਭਰਾ ਨੇ, ਸਤਿਕਾਰਯੋਗ ਨੇ, ਡਾਕਟਰ ਗੁਰਮੀਤ ਸਿੰਘ, ਉਹ ਵੀ ਮੇਰੇ ਵਾਂਗੂ ਵੈਟਰਨਰੀ ਇੰਸਪੈਕਟਰ ਨੇ। ਸੋ ਉਹਨਾਂ ਦਾ ਜਿਹੜਾ ਛੋਟਾ ਭਰਾ ਹੈ ਦਲਜੀਤ ਸਿੰਘ, ਪਿਆਰਾ ਮਿੱਤਰ ਹੈ, ਉਹਨਾਂ ਦਾ ਫਾਰਮ ਬਹੁਤ ਸੋਹਣਾ ਕਾਮਯਾਬ ਹੈ। ਸੋ ਉਹਨਾਂ ਦੇ ਫਾਰਮ 'ਤੇ ਤਾਂ ਮੈਂ ਬੜੀ ਵਾਰੀ ਵਿਜ਼ਿਟ ਵੀ ਕੀਤੀ ਹੈ। 45 ਪਲੱਸ, 50 ਪਲੱਸ ਵਾਲੀਆਂ ਗਾਵਾਂ ਉਹਨਾਂ ਕੋਲੇ ਇਸ ਟਾਈਮ ਹਾਜ਼ਰ ਆ। ਹੁਣ ਉਹਨਾਂ ਨੇ ਸ਼ੈੱਡ ਵੀ ਬਹੁਤ ਵੱਡਾ ਪਾਇਆ। ਉਹ ਕਾਮਯਾਬ ਕਿੱਦਾਂ ਹੋਏ? ਉਹਨਾਂ ਨੇ ਬਿਲਕੁਲ ਬਹੁਤ ਹੀ ਥੋੜ੍ਹੇ ਜਾਨਵਰਾਂ ਤੋਂ ਸਟਾਰਟ ਕੀਤਾ।
ਉਹਨਾਂ ਜਾਨਵਰਾਂ ਨੂੰ ਉਹਨਾਂ ਨੇ ਘਰ ਦੇ ਵਿੱਚ ਰੱਖਿਆ, ਕਿਉਂਕਿ ਉਹਨਾਂ ਦੇ ਨਾਲ ਅਸੀਂ ਉਹਨਾਂ ਦੀ ਇੰਟਰਵਿਊ ਵੀ ਕਰਨੀ ਹੈ, ਰੂਬਰੂ ਵੀ ਕਰਾਵਾਂਗੇ ਤੁਹਾਨੂੰ। ਉਸ ਤੋਂ ਬਾਅਦ ਉਹਨਾਂ ਨੇ 20 ਸਾਲ ਉਹ ਜਿਹੜੀਆਂ ਗਾਵਾਂ ਸੀ, ਸਿਰਫ ਇੱਕ ਥੋੜ੍ਹੇ ਜਿਹੇ ਜਗ੍ਹਾ ਦੇ ਵਿੱਚ ਉਹਨਾਂ ਨੇ ਸਟੇ ਕਰਾਈਆਂ, ਜ਼ਿਆਦਾ ਨਹੀਂ, 20 ਸਾਲ ਤੱਕ ਘੱਟੋ ਘੱਟ ਤੁਸੀਂ ਮੰਨ ਕੇ ਚੱਲੋ। ਉਹ ਉਹਨਾਂ ਗਾਵਾਂ ਨੇ ਥੋੜ੍ਹਾ ਜਿਹਾ ਇੱਕ ਬਰਾਂਡਾ ਜਿਹਾ ਪਾਇਆ ਸੀ, ਉਹਦੇ ਵਿੱਚ ਉਹਨਾਂ ਨੇ ਗਾਵਾਂ ਰੱਖੀਆਂ। ਉਹਨਾਂ ਨੇ 20 ਸਾਲ ਗਾਵਾਂ ਤੇ ਕੰਮ ਕੀਤਾ, ਬਰੀਡ ਤਿਆਰ ਕੀਤੀ, ਹੁਣ ਉਹਨਾਂ ਨੇ ਸ਼ੈੱਡ ਪਾਇਆ, ਕਾਮਯਾਬ। ਹੁਣ ਇੱਕ ਤਾਂ ਇਹ ਪੱਖ ਹੋ ਗਿਆ ਵੀ ਉਹਨਾਂ ਨੇ ਪਹਿਲਾਂ ਬਹੁਤ ਵੱਡਾ ਸ਼ੈੱਡ ਨਹੀਂ ਪਾਇਆ। ਥੋੜ੍ਹੀ ਜਿਹੀ ਵੀਡੀਓ ਲੰਮੀ ਹੈ, ਸੁਣ ਲਿਓ ਧਿਆਨ ਨਾਲ, ਗੌਰ ਕਰ ਲਿਓ। ਇੱਕ ਤਾਂ ਉਹਨਾਂ ਨੇ ਬਹੁਤ ਵੱਡਾ ਸ਼ੈੱਡ ਨਹੀਂ ਪਾਇਆ, ਬਹੁਤ ਵੱਡੀ ਮਸ਼ੀਨਰੀ ਨਹੀਂ ਲਈ, ਬਹੁਤ ਵੱਡੇ ਫਾਲਤੂ ਖਰਚੇ ਨਹੀਂ ਕੀਤੇ। ਉਹਨਾਂ ਲੇਬਰ ਵੀ ਨਹੀਂ ਰੱਖੀ ਮੇਰੇ ਹਿਸਾਬ ਨਾਲ, ਉਹ ਆਪ ਹੀ ਕੰਮ ਕਰਦੇ ਆ, ਮੇਰੇ ਭਾਬੀ ਜੀ ਤੇ ਉਹ ਭਰਾ ਨੇ ਮੇਰੇ। ਸੋ ਪਰਿਵਾਰ ਸਾਰਾ ਆਪ ਹੀ ਕੰਮ ਕਰਦਾ, ਸੋ ਉਹ ਕਾਮਯਾਬ ਹੋਏ। ਹੁਣ ਸੈਕਿੰਡ ਪਾਰਟ ਉਹਨਾਂ ਕੋਲੇ ਕੀ ਸੀਗਾ? ਇੱਕ ਤਾਂ ਉਹਨਾਂ ਨੇ ਸਟਾਰਟਿੰਗ ਦੋ ਤਿੰਨ ਗਾਵਾਂ ਤੋਂ ਕੀਤੀ, ਇਹ ਬਹੁਤ ਛੋਟੇ ਬਰਾਂਡੇ 'ਚ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਬਰੀਡ ਤੇ ਕੰਮ ਕੀਤਾ, ਉਸ ਤੋਂ ਬਾਅਦ ਉਹ ਤਿਆਰ ਹੋਏ। ਸੈਕਿੰਡ ਉਹਨਾਂ ਦੇ ਕੋਲੇ ਆਪਸ਼ਨ ਸੀਗੀ, ਉਹਨਾਂ ਦਾ ਭਰਾ ਡਾਕਟਰ ਆ, ਵੈਟਰਨਰੀ ਇੰਸਪੈਕਟਰ ਆ, ਘਰ ਦੇ ਘਰੇ ਟਰੀਟਮੈਂਟ ਹੋ ਜਾਣਾ, ਟਰੀਟਮੈਂਟ ਦੇ ਪੈਸੇ ਨਹੀਂ ਪੈਣੇ, ਡਾਕਟਰੀ ਦੇ ਪੈਸੇ ਨਹੀਂ ਪੈਣੇ। ਸੋ ਉਹ ਗੱਲਾਂ ਨਾਲ ਵੀ ਉਹਨੂੰ ਮੈਨੇਜ ਹੋ ਗਿਆ, ਫਾਰਮ ਸੈਟਿਸਫਾਈ ਹੋ ਗਿਆ, ਕਿਉਂਕਿ ਇੱਕ ਗਾਂ ਬਿਮਾਰ ਹੁੰਦੀ ਹੈ, ਡਾਕਟਰ ਬੁਲਾਈਦਾ ਤੇ ਉਹ 5-10 ਹਜ਼ਾਰ ਰੁਪਈਆ ਲੈ ਜਾਂਦਾ। ਜਿਵੇਂ ਹੁਣ ਫਿਰ ਦੁਬਾਰਾ LSD, ਜਿਹੜੀ ਲਿੰਪੀ ਸਕਿਨ ਡਿਜ਼ੀਜ਼ ਹੈਗੀ, ਉਹ ਦੁਬਾਰਾ ਗਾਵਾਂ ਵਿੱਚ ਆਉਣੀ ਸ਼ੁਰੂ ਹੋ ਗਈ ਹੈ। ਸੋ ਇੱਕ ਤਾਂ ਉਹਨਾਂ ਨੂੰ ਪਲੱਸ ਪੁਆਇੰਟ ਇਹ ਹੋ ਗਿਆ ਵੀ ਉਹਨਾਂ ਨੂੰ ਡਾਕਟਰ ਉਹਨਾਂ ਦੇ ਘਰ ਦਾ ਸੀ, ਥੋੜ੍ਹੇ ਕੰਮ ਤੋਂ ਸਟਾਰਟ ਕੀਤਾ। ਸੋ ਇੱਕ ਉਹਨਾਂ ਦਾ ਪਲੱਸ ਪੁਆਇੰਟ ਹੋ ਗਿਆ ਕਿ ਜਿਹੜਾ ਡਾਕਟਰ ਸੀਗਾ, ਉਹ ਅਪਰੋਕਸੀਮੇਟਲੀ ਗੌਰਮੈਂਟ ਜੌਬ ਤੇ ਹੋਣ ਕਰਕੇ 70-75 ਹਜ਼ਾਰ ਰੁਪਈਆ ਸੈਲਰੀ ਏ, ਉਹ ਵੀ ਪੈਸੇ ਆਉਂਦੇ ਆ। ਫਿਰ ਕੋਈ ਲੱਖ ਸਵਾ ਲੱਖ ਦੀ ਉਹਨਾਂ ਦੀ ਪ੍ਰੈਕਟਿਸ ਆ ਮਹੀਨੇ ਦੀ, ਯਾਨੀ ਕਿ 2 ਕੁ ਲੱਖ ਰੁਪਈਆ ਉਹਨਾਂ ਨੂੰ ਉਹ ਆ ਗਿਆ, 2 ਕੁ ਲੱਖ ਰੁਪਈਆ ਉਹਨਾਂ ਨੂੰ ਮੰਨ ਕੇ ਚੱਲੋ ਵੀ ਉਹ ਆ ਗਿਆ। ਹੁਣ ਥਰਡ ਪਾਰਟ ਇਹਦੇ ਵਿੱਚ ਇਹ ਸੀਗਾ, 2 ਲੱਖ ਇਹ ਹੋ ਗਿਆ। ਫਿਰ ਉਹਨਾਂ ਦੀ ਇੱਕ ਭਾਬੀ ਆਂਗਣਵਾੜੀ ਦੇ ਵਿੱਚ, 15-16 ਹਜ਼ਾਰ ਰੁਪਈਆ ਸੈਲਰੀ ਆਂਗਣਵਾੜੀ ਵਰਕਰ ਦੀ ਹੈ। ਚਲੋ ਕੁੱਲ ਮਿਲਾ ਕੇ ਤੁਸੀਂ 15,000 ਹੀ ਕਰ ਲਓ। ਫਿਰ ਉਹਨਾਂ ਦਾ ਇੱਕ ਭਰਾ ਜਿਹੜਾ ਉਹ ਜੌਬ ਕਰਦਾ ਪ੍ਰਾਈਵੇਟ, 20-25 ਹਜ਼ਾਰ ਚਲੋ ਵੀਰ ਲੈਂਦਾ ਹੋਣਾ। ਤੁਸੀਂ ਐਡ ਕਰ ਲਓ 15 ਤੇ 25, 5 ਤੇ 5 10, 2 ਤੇ 1 3 ਤੇ 4, 2,40,000 ਰੁਪਈਆ ਉਹਨਾਂ ਨੂੰ ਮਹੀਨਾ ਸਾਈਡ ਤੋਂ ਆ ਰਿਹਾ। ਹੁਣ ਜੇ ਇੱਕ ਦੋ ਗਾਵਾਂ ਦਾ ਨੁਕਸਾਨ ਵੀ ਹੁੰਦਾ, ਉਹਨਾਂ ਕੋਲੇ ਦੁੱਧ ਖਤਮ ਵੀ ਹੁੰਦਾ, ਉਹ ਜਿਹੜਾ ਸਾਈਡ ਤੋਂ ਉਹਨਾਂ ਨੂੰ ਪੈਸੇ ਆ ਰਹੇ ਆ, ਉਹ ਉਹਨਾਂ ਲਈ ਪਲੱਸ ਪੁਆਇੰਟ ਹੈ, ਉਹ ਉਹਨਾਂ ਲਈ ਪਲੱਸ ਪੁਆਇੰਟ ਹੈ। ਹੁਣ ਉਸ ਦੇ ਨਾਲ ਜੇ ਵਾਧਾ ਘਾਟਾ, ਰੱਬ ਨਾ ਕਰੇ, ਇੱਕ ਅੱਧੀ ਗਾਂ ਦੀ ਡੈਥ ਹੋ ਜੇ, ਉਹ ਓਬਵੀਅਸਲੀ ਉਸੇ ਵੇਲੇ 1.5-2 ਲੱਖ ਦੀ ਗਾਂ ਲੈ ਕੇ ਆਪਦੇ ਫਾਰਮ ਤੇ ਫਿਰ ਕੰਟੀਨਿਊ ਸਰਕਲ ਚੱਲ ਜਾਊਗਾ। ਹੁਣ ਜਿਹੜਾ ਆਮ ਬੰਦਾ ਜਿਹਨੂੰ ਆਹ ਪਾਸੋਂ ਇਨਕਮ ਨਹੀਂ ਆ ਰਹੀ, ਉਹਦੇ ਕੋਲੇ 1.5 ਲੱਖ ਦੀ ਗਾਂ ਇੱਕ ਮਰ ਗਈ, ਦੂਜੀ ਗਾਂ ਲੈਣੀ ਉਹਦੇ ਵਾਸਤੇ ਬਹੁਤ ਡਿਫੀਕਲਟ ਮੈਟਰ ਹੈ। ਸੋ ਇੱਕ ਤਾਂ ਉਹਨਾਂ ਦਾ ਫਾਰਮ ਕਾਮਯਾਬ ਹੈ, ਹੁਣ ਉਹਨਾਂ ਨੇ ਬਹੁਤ ਸੋਹਣਾ ਸ਼ੈੱਡ ਪਾਇਆ, ਉਹਨਾਂ ਦੇ ਕੋਲੇ ਆਪਾਂ ਰੂਬਰੂ ਹੋਵਾਂਗੇ, ਉਹਨਾਂ ਦੇ ਇੰਟਰਵਿਊ ਕਰਾਂਗੇ ਦਲਜੀਤ ਸਿੰਘ ਦੀ। ਸੋ ਬਹੁਤ ਵਧੀਆ ਭਰਾ ਕਾਮਯਾਬ ਹੋਇਆ। ਸੋ ਇੱਕ ਸਾਡੇ ਨੇੜੇ ਇੱਥੇ ਇੱਕ ਗੁਰਵਿੰਦਰ ਸਿੰਘ ਮੇਰਾ ਵੀਰ ਏ, ਸੋ ਉਹਦਾ ਬਹੁਤ ਸੋਹਣਾ, ਕਿਉਂਕਿ ਉਹਦੇ ਫਾਰਮ ਤੇ ਮੈਂ ਕਦੀ ਗਿਆ ਨਹੀਂ, ਅੱਜ ਤੱਕ ਨਹੀਂ ਗਿਆ। ਸੋ ਜਿਹੜੇ ਉੱਥੇ ਕੰਮ ਕਰਨ ਵਾਲੇ ਵਰਕਰ ਨੇ, ਉਹ ਦੱਸਦੇ ਆ ਵੀ ਉਹਦੇ ਕੋਲੇ ਬਹੁਤ ਸੋਹਣੀ ਬਰੀਡ ਤੇ ਬਹੁਤ ਸੋਹਣੀਆਂ ਗਾਵਾਂ ਨੇ। ਉਹ ਬੰਦਾ ਕਾਮਯਾਬ ਹੋਇਆ। ਮੈਂ ਉਹਨਾਂ ਬੰਦਿਆਂ ਦੇ ਨਾਂ ਕਿਉਂ ਲੈ ਰਿਹਾ? ਕਿਉਂਕਿ ਤੁਸੀਂ ਉਹਨਾਂ ਨੂੰ ਬਾਈ ਫੇਸ ਵੀ ਮਿਲ ਲਓ, ਉਹਨਾਂ ਨੂੰ ਫੋਨ ਵੀ ਕਰ ਲਓ, ਕਿਉਂਕਿ ਗਾਵਾਂ ਵਾਲਿਆਂ ਦੀ ਲਾਈਨ ਜਿਵੇਂ ਹੁੰਦੀ, ਫਾਰਮ ਵਾਲੇ ਸਾਰੇ ਜੁੜੇ ਹੁੰਦੇ ਆ। ਜਿਵੇਂ ਘੋੜਿਆਂ ਵਾਲਿਆਂ ਦੀ ਲਾਈਨ ਹੈ, ਘੋੜਿਆਂ ਵਾਲੇ ਸਾਰੇ ਜੁੜੇ ਹੁੰਦੇ ਆ ਵੀ ਕਿਹੜਾ ਘੋੜਾ ਕਿੱਥੋਂ, ਕਿਹਦੀ ਨਾਨੀ ਪੜਨਾਨੀ। ਐਵੇਂ ਜਿਵੇਂ ਸਾਡੀ ਮੱਝਾਂ ਦੀ ਲਾਈਨ, ਸਾਨੂੰ ਮੱਝਾਂ ਬਾਰੇ ਪਤਾ ਵੀ ਕਿਹੜਾ ਝੋਟਾ ਕਿੱਥੋਂ ਦਾ, ਕਿਹੜਾ ਬੁੱਲ ਕਿੱਥੋਂ ਦਾ, ਕਿਹੜੀ ਮੱਝ, ਸਾਰਾ। ਜਿਵੇਂ ਬੱਕਰੀਆਂ ਵਾਲੇ, ਉਹਨਾਂ ਨੂੰ ਬੱਕਰੀਆਂ ਦੀ ਲਾਈਨ ਪਤਾ, ਮੁਰਗੀ, ਹਰੇਕ ਵਰਗ ਸਰਕਲ ਦਾ, ਆਪਦੇ ਸਰਕਲ ਦਾ ਪਤਾ ਹੁੰਦਾ। ਹੁਣ ਉਹ ਗੁਰਵਿੰਦਰ ਸਿੰਘ ਜਿਹੜਾ ਮੇਰਾ ਵੀਰ ਏ, ਉਹ ਇੱਥੇ ਗਿੱਦੜ ਢੰਡੀ ਰੋਡ ਤੇ ਉਹਦਾ ਫਾਰਮ ਹੈ। ਉਹਨੇ ਵੀ ਬਿਲਕੁਲ ਥੋੜੇ ਸਟੈਪ ਤੋਂ ਸਟਾਰਟ ਕੀਤਾ, ਬਿਲਕੁਲ ਛੋਟੇ ਲੈਵਲ ਤੋਂ ਸਟਾਰਟ ਕੀਤਾ। ਮੈਂ ਦੇਖਦਾ ਰਿਹਾ, ਉਹਨੇ ਘਰ ਦੇ ਪਿੱਛੇ ਗਾਵਾਂ ਰੱਖੀਆਂ ਸੀਗੀਆਂ। ਫਿਰ ਉਹਨੇ ਉਹਦੇ ਤੇ ਵਰਕ ਕੀਤਾ, ਖੁਦ ਕੰਮ ਕੀਤਾ ਉਸ ਬੰਦੇ ਨੇ, 20 ਸਾਲ ਉਹਨੇ ਕੀਤਾ। ਫਿਰ ਉਹਨਾਂ ਦੇ ਕੋਲੇ ਜਿਹੜੀ ਜ਼ਮੀਨ ਹੈ, ਮੇਰੇ ਹਿਸਾਬ ਨਾਲ ਵੀ 20 ਕਿੱਲੇ ਹੋਏਗੀ, 20-25 ਕਿੱਲੇ ਉਹਨਾਂ ਦੇ ਕੋਲੇ ਜ਼ਮੀਨ ਹੋਏਗੀ, 20 ਜਾਂ 25 ਕਿੱਲੇ ਜ਼ਮੀਨ ਹੈ। ਹੁਣ 20-25 ਕਿੱਲਿਆਂ ਦੀ ਉਹਨਾਂ ਨੂੰ ਤੁਸੀਂ ਇਨਕਮ ਲਾ ਲਓ ਕਿੰਨੀ ਆ ਰਹੀ ਹੈ, ਕੋਈ 20 ਕੁ ਲੱਖ ਰੁਪਈਆ ਤੁਸੀਂ ਮੰਨ ਕੇ ਚੱਲੋ ਵੀ ਸਾਲ ਦਾ ਉਹਨਾਂ ਨੂੰ ਸਾਈਡ ਬਿਜ਼ਨਸ ਇਹ ਆ, ਲੱਖ ਰੁਪਈਆ ਉਹਨਾਂ, 20 ਲੱਖ ਰੁਪਈਆ ਸਾਲ ਦਾ ਉਹਨਾਂ ਨੂੰ ਇਹ ਆ ਗਿਆ। ਫਾਰਮ ਦੇ ਨਾਲ 20 ਲੱਖ ਦਾ ਉਹਨਾਂ ਦਾ ਇਹ ਹੋ ਗਿਆ, ਜ਼ਮੀਨ ਹੋ ਗਈ। ਫਿਰ ਉਸ ਭਰਾ ਦਾ ਇੱਕ ਛੋਟਾ ਬ੍ਰਦਰ ਹੈ, ਉਹ ਆਸਟ੍ਰੇਲੀਆ PR ਹੈ। ਹੁਣ ਜਿਹੜਾ ਬੰਦਾ ਆਸਟ੍ਰੇਲੀਆ ਦੇ ਵਿੱਚ PR ਹੈ, ਉਹ ਦੋਨੋਂ ਉੱਥੇ ਮੀਆਂ ਬੀਬੀ PR ਨੇ। ਸੋ 5-7 ਲੱਖ ਰੁਪਈਆ ਤਾਂ ਉਹ ਮੈਕਸੀਮਮ ਹੀ ਕਮਾਉਂਦੇ ਹੀ ਹੋਣੇ ਆ ਮਹੀਨੇ ਦਾ। ਸੋ ਇਹ ਵੇਖੋ, ਉਹਦਾ ਇਹ ਉਹਨੂੰ ਸਾਈਡ ਦੀ ਜਿਹੜੀ ਸਾਈਡ ਦਾ ਜਿਵੇਂ ਸਹਾਰਾ ਕਹਿ ਲਓ, ਇਹ ਨਾਲ ਜੁੜਿਆ ਹੋਇਆ। ਜੇ ਕਿਤੇ ਫਾਰਮ ਤੇ ਇੱਕ ਅੱਧੀ ਗਾਂ ਵੱਧ ਘੱਟ ਹੁੰਦੀ ਹੈ ਜਾਂ ਦੋ ਚਾਰ ਗਾਵਾਂ ਦਾ ਨੁਕਸਾਨ ਹੁੰਦਾ, ਪੈਲੀ ਦੀ ਆਮਦਨ ਆ ਗਈ ਜਾਂ ਵੀਰ ਨੂੰ ਮਾਰਿਆ ਫੋਨ, ਆਸਟ੍ਰੇਲੀਆ ਤੋਂ ਪੈਸੇ ਮੰਗਾ ਲਏ, ਗਾਂ ਲੈ ਲਈ। ਸੋ ਓਬਵੀਅਸਲੀ ਉਹ ਬੰਦੇ ਕਾਮਯਾਬ ਨੇ। ਹੋਰ ਉਹ ਭਰਾ ਨੇ ਵੱਡਾ ਸ਼ੈੱਡ ਪਾਉਣ ਲੱਗਾ ਰੋਡ ਦੇ ਉੱਤੇ, ਗੁਰੂ ਸਾਹਿਬ ਤੋਂ ਗੁੱਦੇ ਢੰਡੀ ਰੋਡ ਦੇ ਉੱਪਰ ਸ਼ੈੱਡ ਪਾ ਰਿਹਾ ਮੇਰਾ ਵੀਰ। ਸੋ ਉਹਦੇ ਵੀ ਆਪਾਂ ਇੰਟਰਵਿਊ ਕਰਨੀ ਹੈ। ਸੋ ਵੇਖੋ, ਉਹ ਦੋ ਬੰਦੇ ਮੇਰੀਆਂ ਨਜ਼ਰਾਂ 'ਚ ਕਾਮਯਾਬ ਨੇ। ਬਾਕੀ ਹੋਰ ਵੀ ਬੰਦੇ ਕਾਮਯਾਬ ਨੇ, ਬਾਕੀ ਉਹਨਾਂ ਬਾਰੇ ਮੈਂ ਕੁਝ ਨਹੀਂ ਬੋਲ ਸਕਦਾ ਕਿੱਦਾਂ ਕਾਮਯਾਬ ਨੇ, ਕਿਉਂਕਿ ਕੁਝ ਗੁੱਝੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਆਪਾਂ ਨਹੀਂ ਦੱਸ ਸਕਦੇ। ਸੋ ਕਾਮਯਾਬ ਉਹ ਹੁੰਦੇ ਨੇ, ਕੰਮ ਮਤਲਬ ਕਿ ਕੰਮ ਦੇ ਨਾਲ ਕੰਮ ਕੀ, ਕੰਮ ਦੇ ਨਾਲ ਕੰਮ ਕੀ। ਹੁਣ ਜਿਹੜਾ ਭਰਾ ਮੇਰੇ ਵਰਗਾ, ਜਿਹਦੇ ਕੋਲੇ ਕੋਈ ਸਾਈਡ ਬਿਜ਼ਨਸ ਨਹੀਂ, ਕੋਈ ਸਾਈਡ ਜੌਬ ਨਹੀਂ, ਕੋਈ ਜ਼ਮੀਨ ਵੀ ਖੁੱਲ੍ਹੀ ਨਹੀਂ ਹੈਗੀ, ਉਹਨੇ ਚਾਰ ਪੰਜ ਗਾਈਆਂ ਲੈ ਲਈਆਂ, ਉਹ ਚਾਰ ਪੰਜ ਗਾਈਆਂ ਚੋਂ ਦੋ ਗਾਈਆਂ ਮਰ ਗਈਆਂ, 2-2.5 ਲੱਖ ਦੀਆਂ, ਉਹਦੇ ਕੋਲ ਗਾਈਆਂ ਲਈਆਂ ਜਾਣੀਆਂ, ਉਹ ਕਿਵੇਂ ਫਾਰਮ ਚੋਂ ਕਾਮਯਾਬ ਹੋ ਜਾਊਗਾ? ਸੋ ਜਿਹੜੇ ਬੰਦੇ ਫਾਰਮ ਚੋਂ ਕਾਮਯਾਬ ਨੇ, ਉਹਨਾਂ ਦੀ ਤੁਸੀਂ ਬੈਕਗਰਾਉਂਡ ਦੇਖੋ, ਉਹਨਾਂ ਨੇ ਬਿਲਕੁਲ ਆਰਾਮ ਨਾਲ ਕੰਮ ਕੀਤਾ, ਸਲੋ ਮੋਸ਼ਨ ਤੋਂ ਕੀਤਾ, ਹੌਲੀ ਹੌਲੀ ਆਪਦੇ ਕਮਰੇ ਬਰਾਂਡੇ ਦੇ ਵਿੱਚ ਦੋ ਚਾਰ ਮੱਝਾਂ ਵਾਲੇ ਬਰਾਂਡੇ 'ਚ ਗਾਈਆਂ ਰੱਖੀਆਂ ਨੇ। ਫਿਰ ਉਹਨਾਂ ਨੇ ਕੰਮ ਬੜਾ ਸੈਪਰੇਟ ਕੀਤਾ। ਇਹ ਨਹੀਂ ਹੈਗਾ ਵੀ ਦੋ ਗਾਵਾਂ ਬੰਨ੍ਹ ਲਈਆਂ, ਦੋ ਮੱਝਾਂ ਬੰਨ੍ਹ ਲਈਆਂ, ਦੋ ਬੱਕਰੀਆਂ ਬੰਨ੍ਹ ਲਈਆਂ, ਚਾਰ ਵਹਿੜਾਂ ਬੰਨ੍ਹ ਲਈਆਂ, ਖਰਚੇ ਫਾਲਤੂ ਪਈ ਗਏ। ਨਾ, ਉਹਨਾਂ ਨੇ ਸੈਪਰੇਟ ਕੀਤਾ, ਜੇ ਗਾਈਆਂ ਨੇ ਤੇ ਕੱਲੀਆਂ ਗਾਈਆਂ ਹੀ ਨੇ। ਇਸ ਕਰਕੇ ਉਹਨਾਂ ਕੋਲੇ ਕੱਟੀ ਵੀ ਨਹੀਂ ਹੋਣੀ, ਕੱਲੀਆਂ ਗਾਈਆਂ ਤੇ ਕੱਲੀਆਂ ਗਾਈਆਂ ਹੀ ਨੇ। ਉਹ ਵੀ ਅੱਛੀ ਬਰੀਡ ਉਹਨਾਂ ਤਿਆਰ ਕੀਤੀ, ਬਰੀਡ ਤੇ ਕੰਮ ਕੀਤਾ। ਸੋ ਉਹ ਕਾਮਯਾਬ ਨੇ ਲੋਕ। ਹੁਣ ਮੇਰੇ ਵੀਰ ਜਿਨ੍ਹਾਂ ਨੇ ਫਾਰਮ ਖੋਲ੍ਹਣਾ, ਨਵਾਂ ਫਾਰਮ, ਹੁਣ ਬਹੁਤ ਜ਼ਿਆਦਾ ਮੌਸਮ ਵਧੀਆ, ਗਾਈਆਂ ਲੈਣ ਦਾ ਮੌਸਮ ਹੈ। ਹੁਣ ਬਹੁਤ ਸਾਰੇ ਸੱਜਣਾਂ ਦੇ ਮੈਨੂੰ ਫੋਨ ਆ ਰਹੇ ਵੀ ਕਾਮਯਾਬ ਕਿਉਂ ਨੇ। ਉਹ ਆਹ ਗੱਲਾਂ ਨੇ, ਜਿਵੇਂ ਤੁਹਾਨੂੰ ਦੱਸਿਆ ਵੀ ਡਾਕਟਰ ਗੁਰਮੀਤ ਸਿੰਘ ਦਾ ਫਾਰਮ ਕਾਮਯਾਬ ਹੈ, ਕਿਉਂਕਿ ਉਹਨਾਂ ਕੋਲੇ ਸਾਈਡ ਬਿਜ਼ਨਸ ਹੈ, ਫੈਸਿਲਿਟੀ ਹੈ, ਡਾਕਟਰੀ ਦੀ ਫੈਸਿਲਿਟੀ ਹੈ, ਸੈਲਰੀ ਹੈ, ਇਹ ਉਹਨਾਂ ਦੀ ਜ਼ਮੀਨ ਦੀ ਸੈਲਰੀ ਹੈ, ਫਿਰ ਦੋਨਾਂ ਭਰਾਵਾਂ ਦੀ, ਇਸ ਕਰਕੇ ਸਾਰੇ ਮੈਨੇਜ ਹੋ ਗਏ। ਹੁਣ ਜਿਵੇਂ ਮੈਂ ਦੱਸਿਆ, ਵੀਰ ਗੁਰਵਿੰਦਰ ਦਾ ਭਰਾ ਆਸਟ੍ਰੇਲੀਆ, 20-25 ਕਿੱਲੇ ਜ਼ਮੀਨ, ਉਹ ਸੈਟਲਮੈਂਟ ਕਰ ਗਿਆ, ਵਧੀਆ ਸੈਟਲ ਹੋ ਗਿਆ। ਹੁਣ ਜਿਹੜਾ ਆਮ ਬੰਦਾ ਜਿਹਦੇ ਕੋਲੇ ਜ਼ਮੀਨ ਵੀ 2-2.5 ਕਿੱਲੇ ਆ, ਕੋਈ ਸਾਈਡ ਬਿਜ਼ਨਸ ਨਹੀਂ, ਕੋਈ ਨੌਕਰੀ ਨਹੀਂ, ਕੋਈ ਬਾਹਰੋਂ ਪੈਸਾ ਨਹੀਂ, ਸੋ ਉਹ ਸੋਚ ਸਮਝ ਕੇ ਪੰਗਾ ਲਿਓ। ਇਹ ਜਿਨ੍ਹਾਂ ਲੋਕਾਂ ਦੇ ਫਾਰਮ ਕਾਮਯਾਬ ਹੋਏ, ਮੈਂ ਦੋਵਾਂ ਦਾ ਨਾਂ ਲਿਆ, ਹੋਰ ਵੀ ਬੜੇ ਬੰਦਿਆਂ ਦੇ ਕਾਮਯਾਬ ਨੇ, ਪਰ ਉਹਦੇ ਬਾਰੇ ਮੈਂ ਕੁਛ ਨਹੀਂ ਬੋਲਣਾ ਚਾਹੁੰਦਾ, ਕਿਉਂਕਿ ਉਹ ਉਹਨਾਂ ਦਾ ਰਹੱਸ ਹੈ। ਮੈਨੂੰ ਪਤਾ ਕਿਵੇਂ ਕਾਮਯਾਬ ਨੇ। ਤੁਹਾਡੇ ਨੇੜੇ ਵੀ ਜਿਹੜੇ ਹੋਣਗੇ, ਤੁਹਾਨੂੰ ਵੀ ਪਤਾ ਹੋਊਗਾ ਉਹ ਕਿਵੇਂ ਕਾਮਯਾਬ ਨੇ। ਸੋ ਦੋਸਤੋ, ਜੇ ਵੀਡੀਓ ਚੰਗੀ ਲੱਗੀ, ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਮੇਰਾ ਚੈਨਲ Kudrat Dairy Farm doctor ਆਪਣਾ ਸੁਖਚੈਨ ਸਿੰਘ ਸਬਸਕ੍ਰਾਈਬ ਕਰ ਲਿਓ। ਸੋ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਆਪਣੇ ਹੋਰ ਵੀਰਾਂ ਤੱਕ ਮੈਸੇਜ ਪਹੁੰਚ ਜਾਵੇ। ਸੋ ਜਿਹੜੇ ਲੋਕ ਕਾਮਯਾਬ ਨੇ, ਕਿੱਦਾਂ ਨੇ, ਕਿੱਦਾਂ ਹੁੰਦੇ ਨੇ, ਉਹਦਾ ਮੈਂ ਦੱਸਿਆ। ਹੁਣ ਕੱਲ੍ਹ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਧੰਨਵਾਦ।